The Daily India News.
ਪਿੰਡ ਪਹੁੰਚੇ ਹੋਏ ਆ ਜੀ ਅੱਜ ਪਿੰਡ ਪੱਕਾ ਡੱਲਾ, ਜ਼ਿਲ੍ਹਾ ਅੰਮ੍ਰਿਤਸਰ ਵਿਖੇ। ਇੱਥੇ ਇੱਕ ਪਰਿਵਾਰ ਨੇ ਸਾਨੂੰ ਆਪਣੇ ਘਰੇ ਬੁਲਾਇਆ ਸੀ, ਗੱਲਬਾਤ ਕਰਦੇ ਆ ਇਹਨਾਂ ਨਾਲ ਕੀ ਮੀਡੀਆ ਨੂੰ ਘਰੇ ਬੁਲਾਉਣ ਦਾ ਕੀ ਕਾਰਨ ਪੈ ਗਿਆ, ਕੀ ਲੋੜ ਪੈ ਗਈ। ਭਾਈ, ਸਭ ਤੋਂ ਪਹਿਲਾਂ ਆਪਣਾ ਨਾਮ ਦੱਸਿਓ।
ਮੇਰਾ ਨਾਮ ਦਰਸ਼ਨ ਸਿੰਘ ਹੈ।
ਅੱਛਾ ਦਰਸ਼ਨ ਸਿੰਘ ਜੀ, ਤੁਸੀਂ ਅੱਜ ਸਾਨੂੰ ਸੱਦਿਆ, ਉਹਦਾ ਕਾਰਨ ਕੀ ਆ, ਮੁੱਖ ਕੀ ਕਾਰਨ ਆ?
ਮੁੱਖ ਇਹ ਵੀ ਤੁਸੀਂ ਆਣ ਕੇ ਸਾਰੀ ਕਾਰਵਾਈ ਕੀਤੀ ਸੀ।
ਅੱਛਾ ਜੀ।
ਤੇ ਤੁਹਾਂ ਹੀ ਉਹਨਾਂ ਜੋ ਵੀ ਕੁਛ ਲਿਖਾਇਆ ਸਭ ਝੂਠਾ ਸੀ ਉਹਨਾਂ ਦਾ।
ਕਿੰਨਾ ਨੇ ਜੀ?
ਇਹ ਉਹ ਦੂਜੇ ਬਾਊ ਸਿੰਘ ਨੇ।
ਅੱਛਾ, ਜਿਹੜੀ ਖਬਰ ਉਹਨਾਂ ਨੇ ਵੱਲੋਂ ਲਵਾਈ ਗਈ ਸੀ?
ਹਾਂ, ਉਹਨਾਂ ਨੂੰ ਲਵਾਈ, ਉਹ ਝੂਠੀ ਸਾਰੀ ਲਵਾਈ ਜੀ। ਇਹਨਾਂ ਕਿਹਾ ਵੀ ਸਾਡੀ ਕੁੜੀ ਦਾ ਵਿਆਹ ਆ।
ਹਾਂਜੀ, ਉਹਨਾਂ ਕਿਹਾ ਸੀ ਕੁੜੀ ਦਾ ਵਿਆਹ ਆ।
ਹਾਂ, ਕੁੜੀ ਦਾ ਵਿਆਹ ਹੈ, ਸੋਨਾ ਲੈ ਗਏ ਨੇ, ਮਤਲਬ ਜੋ ਕੁਛ ਹੈਗਾ ਸਭ ਕੁਛ ਲੈ ਗਏ ਨੇ।
ਹਾਂਜੀ।
ਉਹਨਾਂ ਦੀ ਕੁੜੀ ਦਾ ਵਿਆਹ ਕੋਈ ਨਹੀਂ ਹੈਗਾ, ਉਹਨਾਂ ਦੇ ਮੁੰਡੇ ਦਾ ਵਿਆਹ ਆ।
ਅੱਛਾ, ਤੇ ਮਤਲਬ ਤੁਸੀਂ ਉਹਨਾਂ ਦੇ ਘਰੋਂ ਕੁਛ ਨਹੀਂ ਸਮਾਨ ਵਗੈਰਾ?
ਭਾਈ ਕੋਈ ਚੀਜ਼ ਨਹੀਂ ਆਂਦੀ।
ਅੱਛਾ।
ਹੂੰ।
ਤੇ ਭਾਜੀ, ਪਰ ਭਾਜੀ ਉਹਨਾਂ ਦੇ ਘਰ ਦਾ ਜਿਹੜਾ ਨੁਕਸਾਨ ਹੋਇਆ ਸੀ ਤੇ ਕੋਈ ਬਨੇਰਾ ਨਹੀਂ ਬਚਿਆ, ਕੋਈ ਇਹਨਾਂ ਦੇ ਘਰ ਅਲਮਾਰੀ ਨਹੀਂ ਬਚੀ, ਸਾਰਾ ਕੁਝ ਜਿਹਨੂੰ ਅੱਗ ਲਾਈਆਂ ਸੀ।
ਸਭ ਨਾਲ ਝੂਠ ਮਾਰਿਆ ਜੀ ਉਹਨਾਂ, ਸਭ ਕੁਛ ਕੀਤਾ ਉਹਨਾਂ ਨੇ। ਇਹ ਦੇਖੋ ਵੇਖੋ ਵੀ ਉਹਨਾਂ ਕਿਹਾ ਸਾਡੀ ਕੁੜੀ ਦਾ ਵਿਆਹ, ਇੱਥੋਂ ਤੁਸੀਂ ਵੇਖ ਲਓ ਕੁੜੀ ਦਾ ਵਿਆਹ ਹੈਗਾ, ਮੁੰਡੇ ਦਾ ਵਿਆਹ, ਇਹ ਵੀ ਝੂਠ ਨਿਕਲਣ ਡਿਆ ਉਹਨਾਂ ਦਾ।
ਮਤਲਬ ਕੋਈ ਸੋਨਾ ਸਾਨਾ ਨਹੀਂ ਚੁੱਕਿਆ ਸੀ?
ਕੋਈ ਸੋਨਾ ਸਾਨਾ ਕੋਈ ਨਹੀਂ ਲੁੱਟਿਆ ਉਹਨਾਂ ਨੇ, ਨਜਾਇਜ਼ ਕੀਤੀ ਸਾਡੇ ਨਾਲ। ਤੁਹਾਨੂੰ ਸੱਦ ਕੇ ਉਹਨਾਂ ਬੁਲਾ ਕੇ ਵਿਆਹ ਕਰੋ, ਆਹ ਤੁਹਾਂ ਕੀਤਾ ਉਹ ਕੁਛ।
ਅੱਛਾ।
ਕੋਈ ਚੀਜ਼ ਨਹੀਂ ਚੁੱਕੀ ਉਹਨਾਂ ਦੀ। ਹੁਣ ਇੱਥੋਂ ਲਾ ਲਓ ਤੁਸੀਂ ਹਿਸਾਬ ਕੁੜੀ ਦਾ ਵਿਆਹ ਹੈ।
ਇਹ ਭਾਜੀ ਫਿਰ ਉਹ ਬਨੇਰੇ ਜਿਹੜੇ ਭੱਜੇ ਸੀਗੇ, ਕਿਉਂਕਿ ਕੋਈ ਭਾਜੀ ਕੋਈ ਥੋੜੀ ਜਿਹੀ ਹਿਸਾਬ ਨਾਲ ਗੱਲ ਕਰੋ, ਬਨੇਰਾ ਉਹਨਾਂ ਦਾ ਕੋਈ ਨਹੀਂ ਬਚਿਆ, ਐਲਈਡੀਆਂ ਤੋੜੀਆਂ।
ਉਹ ਭਾਈ ਸਾਹਿਬ, ਉਹਨਾਂ ਦੀ ਮੰਗ ਪਹਿਲਾਂ ਹੀ ਆਈ ਸੀ ਉੱਥੇ, ਉਹਨਾਂ ਨੇ ਪਹਿਲਾਂ ਹੀ ਤੋੜ ਤੜਾਈ ਕੀਤੀ ਉਹਨਾਂ ਨੇ, ਆਪ ਕੀਤੀ ਉਹਨਾਂ ਨੇ।
ਆਪ ਇੱਥੇ ਆ ਜਾਓ।
ਸਾਰਾ ਕੁਝ ਮੰਗ ਵਿੱਚ ਜਦੋਂ ਮੰਗ ਆਈ ਏ, ਮੰਗ ਵਿੱਚ ਉਹਨਾਂ ਮੈਨੂੰ ਕੁਛ ਨਹੀਂ ਕਿਹਾ।
ਇੱਥੇ
ਮੰਗ ਆਈ 12 13 ਬੰਦੇ ਹਨ।
ਅੱਛਾ ਜੀ।
ਮੰਗ ਵਾਲੇ ਜਿਹੜੇ ਆਏ ਨੇ, ਸਹੁਰਾ ਮੇਰਾ ਕਣਕ ਲਾਹੁਣ ਡਿਆ ਸੀ
ਅੱਛਾ।
ਕੋਠੇ ਤੋਂ, ਹੜ੍ਹਾਂ ਦੀ ਚੜਾਈ ਸੀ। ਤੇ ਜਿਹੜੀ ਗੱਲੋਂ ਇੱਥੋਂ ਇਹਨਾਂ ਨੂੰ ਆਖਿਆ ਵੀ ਮੰਗ 12 13 ਹਨ, ਜ਼ਿਆਦੇ ਬੰਦੇ ਨਹੀਂ ਸੀ, 12 13 ਬੰਦੇ, ਵੱਧ ਨਹੀਂ ਹੈਗੇ,
12 13 ਵੱਧ ਨਹੀਂ ਹੈਗੇ।
ਅੱਛਾ।
ਇੰਨੇ ਹੀ ਹਨ। ਤੇ ਇਹ ਮਗਰ ਚੜੇ, ਉਹ ਲੁਕਦਾ ਲੁਕਦਾ ਕਿਸੇ ਨੇ ਡਰਮ ਰੱਖਿਆ ਸੀ, ਡਰਮ ਦੇ ਉਹਲੇ ਹੋ ਗਿਆ, ਉਹ ਗਾਂਹ ਟੱਪ ਗਏ। ਇਹ ਬੜਾ ਔਖਾ ਬਚਿਆ ਜਾਗਾ। ਤਾਰੇ ਬਾਪੂ ਤਾਰਾ ਆਏ ਉਹਦੇ ਡੇਰੇ ਜਾ।
ਇਹ ਭਾਈ ਸਾਹਿਬ?
ਨਹੀਂ ਨਹੀਂ, ਉਹ ਦੂਜਾ ਸਾਡੇ ਤੋਂ ਅੰਦਰ ਹੀ ਉਹ
ਨਾ ਨਾ, ਮੇਰੇ ਘਰ ਵੀ
ਅੱਛਾ ਜੀ।
ਉਹਨਾਂ ਦਾ।
ਸਾਡਾ ਬਾਪੂ ਹੀ ਸਹੁਰਾ ਮੇਰਾ।
ਤੁਹਾਡਾ ਸਹੁਰਾ ਸਾਹਿਬ?
ਹਾਂ,
ਹਾਂਜੀ, ਸਹੁਰਾ ਸਾਹਿਬ।
ਠੀਕ, ਉਹ ਅੰਦਰ ਨੇ ਇਸ ਵੇਲੇ?
ਹਾਂਜੀ, ਇਸ ਟਾਈਮ ਅੰਦਰ ਨੇ।
ਉਹ ਇਸ ਵੇਲੇ ਅੰਦਰ ਹੀ ਆ।
ਉਹਨਾਂ ਕਿਹਾ
ਅੱਛਾ, ਤੇ ਚਲੋ ਮੈਨੂੰ ਇੱਕ ਗੱਲ ਦੱਸੋ ਨਾ, ਚਲੋ ਠੀਕ ਆ, ਅੱਜ ਉਹ ਖਬਰ ਚਲਾਈ ਨੂੰ ਤਕਰੀਬਨ ਤਕਰੀਬਨ 2 ਮਹੀਨੇ ਹੋ ਗਏ ਆ, ਤੇ ਤੁਸੀਂ ਅੱਜ ਦਾ ਸਪਸ਼ਟੀਕਰਨ ਸੱਦਣ ਡਏ ਹੋ, ਅੱਜ ਫਿਰ ਅੱਜ ਕਿਉਂ ਸੱਦਿਆ
ਹਾਂਜੀ ਹਾਂਜੀ ਹਾਂਜੀ।
ਸਾਨੂੰ ਸਰਪੰਚਾਂ ਮੈਂਬਰਾਂ ਨੇ ਇਹ ਕਿਹਾ ਸੀ ਤੁਹਾਡਾ
ਪਹਿਲੇ?
ਸਰਪੰਚਾਂ ਮੈਂਬਰਾਂ।
ਫੈਸਲਾ ਕਰਾਵਾਂਗੇ।
ਅੱਛਾ।
ਅਸੀਂ ਫੈਸਲੇ ਤੇ ਰਹੇ ਆ ਯਕੀਨ ਤੇ ਸਾਡਾ ਫੈਸਲਾ ਆਉਣਾ। ਸਾਨੂੰ ਨਹੀਂ ਪਤਾ ਨਾ ਉਧਰ ਜਾ ਕੇ ਨਾ ਪਰਚਾ ਕਟਾ ਦੇਣਾ ਸਾਡੇ ਤੇ।
ਅਸੀਂ ਯਕੀਨ ਤੇ ਰਹੇ।
ਅੱਛਾ, ਤੁਸੀਂ ਯਕੀਨ ਤੇ ਰਹੇ।
ਅਸੀਂ ਯਕੀਨ ਤੇ ਰਹੇ, ਸਰਪੰਚਾਂ ਮੈਂਬਰ ਆਏ ਨੇ ਇੱਥੇ, ਬਹਿ ਕੇ ਗਏ ਨੇ, ਉਹਨਾਂ ਗੱਲਬਾਤ ਕੀਤੀ ਸਾਡੇ ਨਾਲ ਵੀ
ਯਕੀਨ ਤੇ ਰਹੇ।
ਕੀ ਗੱਲਬਾਤ ਹੋਈ?
ਕੋਈ ਉਹਨਾਂ ਇਹ ਗੱਲ ਕੀ ਕੋਈ ਪਰਚਾ ਪੁਰਚਾ ਨਹੀਂ ਹੋਏਗਾ, ਅਸੀਂ ਫੈਸਲਾ ਕਰਾਵਾਂਗੇ। ਫਿਰ ਅਸੀਂ 4.5 ਲੱਖ ਰੁਪਏ ਵੀ ਦਿੰਦੇ ਹਾਂ ਇਹਨਾਂ ਨੂੰ।
ਅੱਛਾ।
ਇਹਨੇ ਫੇਰ ਵੀ ਨਹੀਂ ਮੰਨੇ, 4.5 ਚ ਵੀ ਨਹੀਂ ਮੰਨੇ।
ਅੱਛਾ।
ਤੇ ਜਿਹੜੇ ਚਿਰ ਨੂੰ ਇਦਾਂ ਹੀ ਪੰਚਾਇਤ ਵਿੱਚ ਤੁਰੇ ਫਿਰਨ, ਉਹਦੇ ਚਿਰ ਉਹਨਾਂ ਨਾਲ ਪਰਚਾ ਕਟਾਤਾ ਫਿਰ ਸਾਡੇ ਤੇ।
ਜਨਾਨੀ ਚਲਾਕ ਸੀ, ਨੱਠ ਗਈ ਅੱਗੇ ਲਾ ਕੇ, ਨਹੀਂ ਉਹਨੇ ਫੈਸਲੇ ਤੇ ਆਈ।
ਅੱਛਾ ਜੀ।
ਆਹ ਚਲੀ ਗਈ, ਚਲਾਕ ਸੀ।
ਹਾਂ, ਜਨਾਨੀ ਨਹੀਂ ਆਈ।
ਮਤਲਬ ਤੁਸੀਂ 4.5 ਲੱਖ ਰੁਪਏ ਦਿੰਦੇ ਹੋ?
ਹਾਂ, 4.5 ਲੱਖ ਰੁਪਏ ਦਿੰਦੇ ਹਾਂ,
ਦੇਨੇ ਹਾਂ, ਭਰਨੇ।
ਅੱਛਾ, ਭਰਦੇ ਹੋ।
ਭਰਦੇ ਹਾਂ। ਹਾਂ, ਭਰਦੇ ਹਾਂ।
ਤੇ ਚਲੋ ਬਾਕੀ ਹੁਣ ਇੱਕ ਗੱਲ ਕਰ ਲਈ ਕਿ ਉਹ ਜਿਹੜਾ 326 ਲੱਗੀ ਹੋਈ ਆ, ਬੜੀਆਂ ਧਾਰਾਵਾਂ ਵਾਂ ਵਿੱਚ ਉਹਦੇ ਸੰਗੀਨ, ਤੇ ਉਹਨਾਂ ਦਾ ਤਾਂ ਕਹਿਣਾ ਕਿ ਭਾਜੀ ਮਤਲਬ ਅਸੀਂ ਤਾਂ ਆਪਣਾ ਲੋਕੇ ਜਾਨ ਬਚਾਈ, ਅਸੀਂ ਘਰ ਹੀ ਨਹੀਂ ਸੀਗੇ।
ਸਰ, ਝੂਠ ਮਾਰਦੇ। 3 ਵਜੇ ਦੀ ਲੜਾਈ ਹੋਣ ਦੀ, ਉਹ ਕਿਹੜਾ 3 ਵਜੇ ਤੋਂ ਬਾਅਦ ਚ ਕੌਣ ਸੌਂਦਾ?
ਅੱਛਾ।
ਰਾਤ 11 12 ਵਜੇ ਤੱਕ ਧੁੱਸੀਆਂ ਤੇ ਫਿਰਦੇ ਰਹੇ ਆਣ ਕੇ ਦਾਤਰ ਲੈ ਕੇ।
ਇਹ ਸਾਰੀ ਰਾਤ ਹੀ ਰਹੇ ਨੇ,
ਨਹੀਂ ਯਕੀਨ ਤਾਂ ਪਿੰਡ 'ਚ ਪੁੱਛ ਲਓ, ਜਿਹੜਾ ਮਰਜ਼ੀ ਬੰਦਾ ਤੁਹਾਨੂੰ ਦੱਸੇਗਾ।
ਅੱਛਾ, ਠੀਕ ਹੈ ਜੀ।
ਸਾਰੀ ਰਾਤ ਹੀ।
12 ਵਜੇ ਤੱਕ, 11 ਵਜੇ ਤੱਕ ਰਾਤ ਦਾਤਰ ਲੈ ਤੁਰੇ ਫਿਰੇ ਸਾਡੇ ਮਗਰ।
ਆਹ
ਤੁਹਾਡੇ ਤੇ ਕਿੰਨੇ ਜਣਿਆਂ ਦੇ ਪਰਚਾ ਹੋਇਆ?
ਸਾਡੇ ਤੇ 7 ਜਣਿਆਂ ਦੇ ਹੋਏ।
ਅਰੈਸਟ ਕਿੰਨੇ ਹੋਏ ਆ?
ਅਰੈਸਟ 3 ਹੋਏ।
ਅੱਛਾ, ਤੇ ਅੱਛਾ,
ਉਹ ਤਿੰਨੇ ਬੇਕਸੂਰ ਹੋਏ ਆ। ਉਹ ਮਸ਼ੀਨਾਂ ਤੇ ਜਾਂਦੇ ਆ, ਉਹ ਕੰਮ ਆਪਣਾ ਕਰਦੇ ਆ, ਉਹਨਾਂ ਨੂੰ ਤਾਂ ਪਤਾ ਹੀ ਨਹੀਂ ਇਹ ਗੱਲ ਦਾ।
ਉਦੋਂ ਉਦੋਂ ਹੈਗੇ ਸੀ ਵਿੱਚ?
ਨਹੀਂ, ਉਦੋਂ ਨਹੀਂ ਹੈਗੇ।
ਉਹ ਕਿੱਦਾਂ ਮੰਨ ਲਈਏ?
ਉਹ ਮੈਂ ਕਿਹਾ ਹੈ ਹੀ ਨਹੀਂ।
ਸਾਡਾ ਲੜਕਾ ਗੱਠਿਆਂ ਤੇ ਜਾਂਦਾ ਸੀ, ਇਹ ਘਰ ਨਹੀਂ ਸੀ ਹੈਗਾ।
ਨਹੀਂ ਯਕੀਨ, ਜਿੱਥੇ ਕੰਮ ਕਰਦੇ ਹੋ ਤੁਹਾਨੂੰ ਬੰਦਿਆਂ ਨਾਲ ਗੱਲ ਕਰਵਾ ਦਾਂਗੇ ਅਸੀਂ। ਜਿਹੜੇ ਜੱਟਾਂ ਨਾਲ ਕੰਮ ਕਰਦੇ ਆਪਾਂ ਉਹਨਾਂ ਨਾਲ ਗੱਲ ਕਰਵਾ ਸਕਦੇ ਆ। ਉਹ ਤੁਹਾਨੂੰ ਦੱਸ ਸਕਦੇ ਮਸ਼ੀਨ ਚਲਾਉਣ ਦੇ ਹਨ।
ਅੱਛਾ, ਜਿਹਨਾਂ ਕੋਲੇ ਕਿਹੜੀ ਮਸ਼ੀਨ ਚਲਾਉਂਦੇ ਆ?
ਉਹ ਕਪੈਨ।
ਕੰਬਾਈਨ।
ਕਪੈਨ ਚਲਾਉਂਦੇ ਆ।
ਤੇ ਭਾਜੀ ਵੇਖੋ, ਇਹ ਤਾਂ ਤੁਸੀਂ ਗੱਲ ਕਹਿਤੀ ਨਾ, ਇਹ ਸਿੰਪਲ ਜੀ ਗੱਲ, ਜਿਹਦੇ ਮੋਬਾਈਲ ਲੋਕੇਸ਼ਨ ਨਿਕਲ ਆਉਂਦੀ ਜੇ, ਮੁੜ ਕੇ ਨਾ ਫਸ ਜਿਓ।
ਉਹਨਾਂ ਕੋਈ ਗੱਲ ਨਹੀਂ।
ਜੇ ਤਾਂ ਹੋਏ ਫਿਰ ਉੱਥੋਂ ਲੋਕੇਸ਼ਨ ਨਿਕਲੂ, ਜੇ ਇੱਥੋਂ ਨਿਕਲ ਆਈ ਤਾਂ ਇੱਕ ਪਰਚਾ ਹੋਰ ਹੋ ਜਾਣਾ ਜੇ।
ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਉਹਦੀ ਗੱਲ ਕੋਈ ਨਹੀਂ। ਜਦੋਂ ਹੈ ਨਹੀਂ ਬੰਦੇ ਸਾਡੇ ਨਾਲ, ਹੈ ਹੀ ਨਹੀਂ, ਤਾਂ ਅਸੀਂ ਕਿੱਦਾਂ ਕਹਿ ਦਈਏ ਨਾਲ ਹੁਣ ਬੰਦੇ।
ਠੀਕ ਹੈ, ਠੀਕ ਹੈ, ਠੀਕ। ਅੱਛਾ ਭੈਣ ਜੀ, ਹੋਰ ਇਹ ਤੁਹਾਡੇ ਕੀ ਲੱਗਦਾ?
ਇਹ ਦਿਓਰ ਏ।
ਦਿਓਰ ਆ?
ਹਾਂਜੀ।
ਇਹਨਾਂ ਦੇ ਘਰ ਤੇ ਹਮਲਾ ਹੋਇਆ ਸੀ? ਉਹ ਨਾਲ ਵਾਲਾ ਘਰ ਇਹਨਾਂ ਦਾ ਹੈ?
ਹਾਂਜੀ ਹਾਂਜੀ ਹਾਂਜੀ, ਇਹਨਾਂ ਦਾ।
ਅੱਛਾ, ਉੱਥੇ ਤੁਹਾਡਾ ਕੀ ਕੀ ਗਿਆ?
ਉੱਥੇ ਸਾਡਾ ਵੀ ਮੰਨ ਲਓ ਭੰਨ ਤੋੜ ਕੀਤੀ ਉਹਨਾਂ, ਚੁੱਕ ਚੁੱਕ ਕੇ ਜੋ ਵੀ ਘਰ ਦਾ ਸਿਲਸਿਲਾ ਹੁੰਦਾ ਚੁੱਕ ਚੁੱਕ ਕੇ ਮਗਰੀਆਂ ਪਾਪਾ, ਸਬੂਤ ਵੀ ਹੈਗਾ ਖੜਿਆ ਉਹਨਾਂ।
ਸਬੂਤ ਕੀ ਤੁਹਾਡੇ ਕੋਲੇ?
ਦਾਣੇ ਸਾਰਾ ਕੁਛ, ਦਾਣੇ ਖੜੇ ਨੇ, ਮਕਈ 6-7 ਤੋੜੇ ਸੀ, ਉਹ ਵੀ ਖੜੀ ਉੱਥੇ ਹੀ ਬੈਠੀ ਹਾਂ ਮੈਂ ਅੰਦਰੇ ਹੀ, ਵੀ ਮੰਨ ਲਓ ਲੁੱਕ ਕੇ ਉਹਦੇ ਬਰਾਂਡੇ ਵਿੱਚ ਹੀ।
ਅੱਛਾ। ਹਾਂ। ਅੱਛਾ, ਤੁਸੀਂ ਉੱਥੇ ਸੀਗੇ?
ਹਾਂ, ਉੱਥੇ ਰਹੀ ਮੰਗ ਮੌਕੇ 'ਚ।
ਮਤਲਬ ਲੋਕੇ ਬਜੇ
ਹਾਂ, ਮੌਕੇ 'ਚ ਉੱਥੇ ਹਾਂ ਲੁੱਕ ਕੇ ਬਜੀ। ਇਹਨਾਂ ਦੀ ਮੰਗ ਹੀ ਘੜੁੱਕਾ ਹੀ, ਘੜੁੱਕੇ ਨੂੰ ਭੰਨਦੇ ਹਨ ਬੜਾ ਜ਼ਿਆਦਾ। ਹੱਥ ਵੀ ਜੋੜੇ ਨੇ ਨਾ ਅੱਗੇ, ਬੀਬੀ ਅੱਗੇ ਵੀ ਹੱਥ ਜੋੜੇ। ਬੀਬੀ ਪਤਾ ਨਹੀਂ ਕੀ ਨਸ਼ਾ ਕੀਤਾ ਸੀ, ਪੱਗ ਬੰਨ੍ਹ ਕੇ ਉਹ ਤੇ ਮੁੰਡੇ ਨਾਲ ਲਈ ਫਿਰਦੀ, ਮੰਗੇ ਨਾਲ ਹੀ ਲਈ ਫਿਰਦੀ ਤੇ।
ਕਿਹੜੀ ਬੀਬੀ?
ਉਹ ਜਿਹੜੀ ਬੀਬੀ ਘਰ ਵਾਲੀ ਜਿੰਦੀ।
ਹਾਂ, ਕੋਨੇ ਪੱਗ ਬੰਨੀ ਸੀ?
ਹਾਂਜੀ ਹਾਂਜੀ ਹਾਂਜੀ, ਪੱਗ ਬੱਧੀ ਸੀ ਜਿੰਦੀ ਨੇ ਖੁਦ ਉੱਥੇ।
ਅੱਛਾ ਅੱਛਾ, ਤੇ ਇਹਨਾਂ ਦੇ ਘਰੋਂ ਕੀ ਕੀ ਗਿਆ ਆ?
ਹਾਂ, ਜਦੋਂ ਦੀ ਗੱਲ ਏ। ਇਹਨਾਂ ਦੇ ਘਰੋਂ ਜਿੰਨਾ ਵੀ ਕੋਈ, ਇੱਕ ਕਮਰੇ 'ਚ ਅੱਗ ਲਾਤੀ ਉਹਨਾਂ ਨੇ।
ਅੱਛਾ
ਅੱਗ ਲਾਈ ਤੇ ਉਹ ਚਲੋ ਅਸੀਂ ਬੁਝਾ ਬੁਝੂ ਦਿੱਤੀ, ਅਸੀਂ ਕਿਹਾ ਚਲੋ ਕੋਈ ਗੱਲ ਨਹੀਂ।
ਅੱਛਾ,
ਤੇ ਬਾਕੀ ਉਹਨਾਂ ਨੇ ਜੋ ਵੀ ਕੁਛ ਸੀ ਸਾਰਾ ਕੁਛ ਖੜਿਆ, ਇਹ ਤੇ ਭੱਜ ਨੱਠ ਗਏ ਕੱਲੀ।
ਤੁਹਾਡੇ ਕੋਲ ਸਬੂਤ ਹੈ ਕੋਈ?
ਹਾਂਜੀ, ਸਬੂਤ ਹੈਗਾ। ਅਸੀਂ ਬਸ ਕੱਲੀ ਮੈਂ ਹੀ ਹਾਂ ਘਰ, ਕੋਈ ਵੀ ਨਹੀਂ ਘਰ।
ਕੀ ਆ ਸਬੂਤ? ਕੀ ਤੁਹਾਡੇ ਕੋਲੇ ਸਬੂਤ ਕੀ ਆ?
ਹਾਂਜੀ, ਸਬੂਤ ਜਿਹੜਾ ਮਗਰੀਆਂ ਪਾ ਪਾ ਕੇ ਖੜਨ ਦੇਣ ਤਾਂ ਨੂੰ ਚੁੱਕ ਚੁੱਕ ਕੇ।
ਕੋਈ ਵੀਡੀਓ ਹੈਗੀ ਆ, ਕੋਈ ਫੋਟੋ ਹੈਗੀ ਆ?
ਹਾਂ ਹਾਂ, ਵੀਡੀਓ ਹੈਗੀ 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 ਹੈਗੀ।
ਹੈਗੀ ਆ। ਆਹ ਗੱਲ ਕਰੋ ਨਾ, ਮੈਂ ਤਾਂ ਕੋਈ ਸਬੂਤ ਪੁੱਛਦਾ, ਉੱਦਾਂ ਨਹੀਂ ਇਹ ਗੱਲ ਮੰਨਦੇ।
ਹਾਂਜੀ ਵੀ ਹਾਂਜੀ, ਵੀਡੀਓ ਹੈਗੀ। ਹਾਂਜੀ, ਵੀਡੀਓ ਹੈਗੀ ਹੈਗੀ ਵੀਡੀਓ।
ਹੈਗੀ ਆ? ਸੋਚ ਕੇ ਬੋਲਿਓ।
ਹਾਂਜੀ, ਹੈਗੀ ਵੀਡੀਓ।
ਠੀਕ ਹੈ, ਹਾਂਜੀ।
ਹਾਂਜੀ ਹੈਗੀ।
ਦੁਕਾਨ
ਤੇ ਹੋਰ ਇਹਨਾਂ ਦਾ ਕੀ ਨੁਕਸਾਨ ਹੋਇਆ?
ਹੋਰ ਦੁਕਾਨ ਇਹਨਾਂ ਦੀ ਕਰਿਆਨੇ ਦੀ ਸੀ।
ਇਹਨਾਂ ਦੀ?
ਹਾਂਜੀ, ਇਹਨਾਂ ਦੀ ਜਿਹੜੀ ਲੁੱਟ ਕੇ ਖੜੀ ਉਹਨਾਂ।
ਅੱਛਾ।
ਕਰਿਆਨੇ ਦੀ ਦੁਕਾਨ ਹੀ, ਭਾਵੇਂ ਜਿਹਨੂੰ ਮਰਜ਼ੀ ਪੁੱਛ ਸਕਦੇ ਪਿੰਡ 'ਚ।
ਉਹਦਾ ਸਮਾਨ ਵੀ ਖੜਿਆ ਉਹਨਾਂ ਨੇ?
ਹਾਂਜੀ, ਉਹਦਾ ਵੀ ਖੜਿਆ, ਜੋ ਵੀ ਹੁੰਦਾ ਵੀ ਸੌਦਾ, ਖੰਡ, ਪੱਤੀ ਤੀਕਰ ਜਿੰਨਾ ਵੀ ਘਰਾਂ ਦੇ ਖਰਚੇ ਹੁੰਦੇ ਆ, ਹਲਦੀ, ਸਾਰਾ।
ਤੇ ਅੱਛਾ, ਤੇਰਾ ਕੀ ਨਾਮ ਹੈ ਵੀਰੇ?
ਮੇਰਾ ਨਾਮ ਪ੍ਰਧਾਨ ਸਿੰਘ ਹੈ।
ਪ੍ਰਧਾਨ ਸਿੰਘ, ਜਦੋਂ ਹਮਲਾ ਹੋਇਆ, ਜਦੋਂ ਲੜਾਈ ਹੋਈ ਆ, ਤੂੰ ਕਿੱਥੇ ਸੀਗਾ?
ਮੈਂ ਆਪਣੇ ਸਹੁਰਿਆਂ ਸੀ।
ਯਾਰ ਤੂੰ ਹੀ ਮਤਲਬ ਤੂੰ ਹੈ ਨਹੀਂ ਸੀ ਇੱਥੇ?
ਨਾ, ਮੈਂ ਨਹੀਂ ਇੱਥੇ ਹੈਗਾ। ਜਦੋਂ ਲੜਾਈ ਹੋਈ ਮੈਂ ਇੱਥੇ ਨਹੀਂ ਹੈਗਾ, ਮੈਂ ਆਪਣੇ ਸਹੁਰਿਆਂ ਸੀ।
ਤੇ ਜੇ ਸਹੁਰਿਆਂ ਨੂੰ ਆਪਾਂ ਪੁੱਛੀਏ ਕਿ ਬੰਦਾ ਇੱਥੇ ਆ, ਉਹ ਕਹਿਣਗੇ ਕਿ ਬੰਦਾ ਇੱਥੇ ਆ?
ਹਾਂ, ਫੁੱਲ ਗਵਾਹੀ ਦੇਣਗੇ।
ਇਹ ਵੀ ਵੇਖ ਲੈ, ਮੋਬਾਈਲ ਲੋਕੇਸ਼ਨ ਵੀ ਨਿਕਲ ਆਉਣੀ ਓ।
ਹਾਂ, ਫੁੱਲ ਗਵਾਹੀ ਦੇਣਗੇ।
ਮੋਬਾਈਲ ਲੋਕੇਸ਼ਨ ਨਿਕਲ ਆਉਣੀ ਜੇ।
ਕੋਈ ਗੱਲ ਨਹੀਂ।
ਤੂੰ ਉੱਥੇ ਨਹੀਂ ਸੀਗਾ?
ਨਹੀਂ ਹੈਗਾ।
ਅੱਛਾ, ਹੋਰ ਮਤਲਬ ਤੁਸੀਂ ਕਹਿੰਦੇ ਕਿ ਤੁਹਾਡਾ ਨਾਮ ਵਿੱਚ ਝੂਠਾ ਰੱਖਿਆ ਗਿਆ?
ਪਰਚੇ ਦੇ ਵਿੱਚ ਨਜਾਇਜ਼ ਇਹਨਾਂ ਨਾਂ ਰੱਖਿਆ ਝੂਠਾ।
ਨਜਾਇਜ਼।
ਨਜਾਇਜ਼।
ਹੋਰ ਕੋਈ ਗੱਲ ਕਹਿਣਾ, ਹੋਰ ਕਿਸੇ ਦਾ ਨਜਾਇਜ਼ ਹੈਗਾ ਵਿੱਚ?
ਹੋਰ ਨਜਾਇਜ਼।
ਹਾਂਜੀ।
ਤੁਹਾਡੇ ਕਹਿਣ ਅਨੁਸਾਰ, ਮੇਰੇ ਨਹੀਂ, ਤੁਹਾਡੇ ਕਹਿਣ ਅਨੁਸਾਰ ਹੋਰ ਕੋਈ ਹੈਗਾ?
ਇਹ ਤੇ ਮੰਨ
ਨਜਾਇਜ਼ ਮੇਰੇ ਭਰਾ ਦਾ ਵੀ ਇਹਨਾਂ ਨਜਾਇਜ਼ ਨਾਂ ਰੱਖਿਆ, ਪਰਮਜੀਤ ਸਿੰਘ, ਪੰਮਾ ਸਿੰਘ।
ਅੱਛਾ। ਅੱਛਾ।
ਉਹ ਉਸ ਟਾਈਮ ਦੇ ਵਿੱਚ ਮੰਡੀ ਗਿਆ ਸੀ।
ਅੱਛਾ।
ਮੰਡੀ, ਉਹ ਮੰਡੀ ਵਾਲੇ ਮੁੰਡੇ ਜਿਹੜੇ ਸਾਡੇ ਪਿੰਡੋਂ ਜਾਂਦੇ, ਉਹਨਾਂ ਨੂੰ ਵੀ ਪੁੱਛ ਸਕਦੇ।
ਅੱਛਾ।
ਹਾਂ।
ਅੱਛਾ ਭੈਣ ਜੀ, ਹੋਰ ਕਿਸੇ ਦੀ, ਹੋਰ ਕਿਸੇ ਹੈਗਾ ਨਜਾਇਜ਼ ਨਾ? ਆ ਦੋ ਤਿੰਨ ਹੀ ਕਹਿ ਤਾ, ਹੋਰ ਕੋਈ?
ਹਾਂਜੀ, ਇਹ ਇਹਨਾਂ ਦੇ ਨਜਾਇਜ਼ ਨਾ ਦੋਵਾਂ ਦੇ।
ਅੱਛਾ, ਮਤਲਬ ਇਹ ਹੈ ਹੀ ਨਹੀਂ ਸੀ ਇੱਥੇ?
ਇਹ ਘਰੇ ਹੈ ਹੀ ਨਹੀਂ।
ਤੇ ਫਿਰ ਜਦੋਂ ਉੱਥੋਂ ਹਮਲਾ ਹੋਇਆ ਤਾਂ ਕਿੰਨੇ ਕੁ ਵਜੇ ਦੀ ਗੱਲ ਸੀਗੀ?
3 ਵਜੇ ਤੋਂ ਸ਼ੁਰੂ ਕਰਤਾ ਇਹਨਾਂ, ਦਿਨੇ 3 ਵਜੇ।
ਤੇ ਕਿੰਨੇ ਵਜੇ ਤੱਕ ਚੱਲਦਾ ਰਿਹਾ ਹਮਲਾ?
ਇਹ ਨਾ 1-2 ਵਜੇ ਤੀਕਰ ਚੱਲਦਾ ਰਿਹਾ ਰਾਤ ਦੇ, ਹਾਂ।
ਰਾਤ ਦੇ? ਤੇ ਤੁਸੀਂ ਪੁਲਿਸ ਨੂੰ ਸੂਚਿਤ ਨਹੀਂ ਕੀਤਾ ਕੋਈ?
ਪੁਲਿਸ ਨੂੰ ਬਹੁਤ ਜ਼ਿਆਦਾ ਫੋਨ ਲਾਏ ਨੇ, ਪੁਲਿਸ ਕੋਈ ਨਹੀਂ, ਕਦੇ ਕਹਿੰਦੇ ਹਾੜ ਆਉਂਦੇ ਆ, ਕਦੇ ਕਹਿੰਦੇ ਕੁਛ, ਪੁਲਿਸ ਕਿਸੇ ਨੇ ਨਹੀਂ ਕਾਰਵਾਈ ਕੋਈ ਵੀ ਕੀਤੀ ਹੈਗੀ।
ਠੀਕ ਹੈ ਜੀ।
ਹਾਂਜੀ।
ਠੀਕ। ਤੇ ਛੋਟੇ ਵੀਰ, ਤੁਹਾਡੇ ਚੋਂ ਫਿਰ ਕਿਸੇ ਨੂੰ ਸੱਟ ਵਗੈਰਾ ਲੱਗੀ ਉਦੋਂ? ਉਦੋਂ ਕਿਸੇ ਨੂੰ?
ਮੇਰੇ ਭਰਾ ਛੋਟੇ ਨੂੰ ਸੱਟ ਲੱਗੀ, ਰਿੰਕੂ ਸਿੰਘ ਨੂੰ।
ਰਿੰਕੂ ਸਿੰਘ ਨੂੰ। ਕਿੱਥੇ ਸੱਟ ਲੱਗੀ ਉਹਦੇ?
ਹਾਂਜੀ, ਉਹਦਾ ਇੱਕ ਉਹਨਾਂ ਮੋਢਾ ਤੋੜਿਆ ਜੀ।
ਅੱਛਾ।
ਮੋਢਾ ਤੋੜਿਆ ਇੱਕ ਮੱਥੇ ਤੇ ਸੱਟ ਮਾਰੀ, ਮੱਥਾ ਪਾੜਿਆ ਜੀ ਉਹਨਾਂ ਨੇ।
ਇੱਕ ਮੱਥੇ 'ਚ
ਅੱਛਾ।
ਹਾਂਜੀ, ਉਹਨਾਂ ਦਾਤਰ ਮਾਰ ਕੇ ਮੋਢਾ ਤੋੜਤਾ।
ਤੇ ਉਹਨੂੰ ਕੋਈ ਦਾਖਲ ਨਹੀਂ ਕਰਾਇਆ ਤੁਸੀਂ?
ਦਾਖਲ ਕਰਾਇਆ ਉਹਨਾਂ ਦੇ, ਦਾਖਲ ਵੀ ਕਰਾਇਆ, ਪਰਚਾ ਵੀ ਪੱਕੀ ਪੰਜੀ ਦਾ ਬਣਿਆ, ਪਰ ਸਾਡੀ ਕੋਈ ਸੁਣਾਈ ਨਹੀਂ ਹੋਣ ਦੀ।
ਅੱਛਾ, ਮਤਲਬ ਪਰਚਾ ਵੀ ਹੋ ਗਿਆ 25 ਦਾ?
ਪਰਚਾ ਹੋ ਗਿਆ ਪੱਕਾ ਸਰਕਾਰੀ ਦਾ।
ਅੱਛਾ, ਤਾਂ ਹਜੇ ਕੋਈ ਅਰੈਸਟ ਨਹੀਂ ਹੋਈ?
ਨਾ ਨਾ, ਸਾਡੇ ਕੋਈ ਸੁਣਾਈ ਨਹੀਂ ਹੋਣ ਦੀ।
ਠੀਕ ਹੈ ਜੀ। ਕੀ ਨਾਂ ਜੀ?
ਕੰਮ ਤੋਂ।
ਅੱਛਾ, ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਅਸੀਂ ਚਾਹੁੰਦੇ ਆ ਵੀ ਸਾਡਾ ਲੜਕਾ ਨਹੀਂ ਇੱਥੇ ਹੈਗਾ ਗੱਠਿਆਂ ਤੇ ਗਿਆ ਸੀ।
ਕੀ ਨਾਂ ਉਹਦਾ?
ਸਤਬੀਰ।
ਸਤਵੀਰ।
ਸਤਬੀਰ।
ਉਹ ਹੈ ਨਹੀਂ ਸੀ?
ਹੈ ਨਹੀਂ ਸੀ ਘਰ ਨਹੀਂ ਸੀ।
ਕਿੱਥੇ ਸੀ ਫਿਰ ਉਹ?
ਉਹ ਗੱਠਿਆਂ ਤੇ ਗਿਆ ਸੀ।
ਇਕੱਠਿਆਂ ਤੇ।
ਤੇ ਐਵੇਂ ਨਜਾਇਜ਼ ਹੀ ਲੜਾਈ ਝਗੜੇ 'ਚ ਹੈਗਾ ਹੀ ਨਹੀਂ ਸੀ।
ਮਤਲਬ ਨਾਮ ਨਜਾਇਜ਼ ਆਇਆ ਉਹਦਾ?
ਨਜਾਇਜ਼ ਹੀ।
ਤੇ ਜੇ ਉੱਥੇ ਪੁੱਛ ਪੜਤਾਲ ਕਰੀਏ ਕਿ ਤੁਹਾਡਾ ਮੁੰਡਾ ਉੱਥੇ ਹੈਗਾ ਹੀ ਕਿ ਨਹੀਂ ਹੈਗਾ?
ਕਰ ਲਿਓ ਜਿੱਥੇ ਮਰਜ਼ੀ, ਨਹੀਂ ਹੈਗਾ ਹੀ ਨਹੀਂ।
ਅੱਛਾ।
ਹੈ ਨਹੀਂ ਸੀ ਉਹ।
ਤੇ ਭੈਣ ਜੀ, ਤੁਹਾਡਾ ਕੀ ਨਾਮ ਜੀ?
ਬਲਵਿੰਦਰ ਕੌਰ।
ਬਲਵਿੰਦਰ ਕੌਰ ਜੀ, ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਅਸੀਂ ਚਾਹੁੰਦੇ ਆ ਸਾਡੇ ਨਜਾਇਜ਼ ਵਿੱਚ ਪਰਚਿਆਂ ਦੇ ਨਾਂ ਰੱਖੇ ਗਏ ਆ।
ਨਜਾਇਜ਼?
ਨਜਾਇਜ਼ ਨਾਂ ਰੱਖੇ ਗਏ, ਨਾ ਸਾਡੇ ਲੜਾਈ ਕਰਨ ਦੇ, ਨਾ ਨਜਾਇਜ਼। ਅਸੀਂ 2 ਮਹੀਨੇ ਹੋ ਗਏ ਘਰੋਂ ਬਾਹਰ ਅਸੀਂ ਲੁਕਦੇ ਫਿਰਦੇ ਹਾਂ ਤੇ ਧੱਕੇ ਸਾਈ ਸਾਡੇ ਨਾਲ ਹੋਣ ਡਈ।
ਤੇ ਇਹ ਕਿਸੇ ਦਾ ਘਰ ਜਿੱਥੇ ਰਹਿੰਦੇ ਹੋ?
ਇਹ ਕਿਸੇ ਦੇ ਘਰ ਤੇ ਗੱਲ ਕੀ, ਕਿਸੇ ਦੇ ਘਰ ਤੇ ਆਪਣਾ ਘਰ ਉੱਧਰ ਏ, ਆਪਾਂ ਕਿਸੇ ਦੇ ਘਰ ਲੁੱਕਦੇ ਫਿਰਦੇ, ਬੰਦੇ ਸਾਡੇ ਰਾਤ ਦਿਨ ਬਾਹਰ ਸੌਂਦੇ ਆ। ਤੇ ਅਸੀਂ ਘਰ ਸੌਂ ਕੇ ਨਹੀਂ ਵੇਖੀਦਾ। ਝਗੜਾ ਇਹਨਾਂ ਗਵਾਂਢੀਆਂ ਦਾ, ਨਜਾਇਜ਼ ਨਜਾਇਜ਼ ਰੱਖੇ ਗਏ ਵਿੱਚ ਜੀ ਸਾਡੇ।
ਤੁਸੀਂ ਹੈ ਹੀ ਨਹੀਂ ਮਤਲਬ?
ਅਸੀਂ ਵਿੱਚ ਹੈ ਹੀ ਨਹੀਂ, ਸਾਡੇ ਬੰਦੇ ਕੰਮ ਬਾਹਰ ਅੰਦਰ ਕਰਦੇ। ਜੋ ਪੁਲਿਸ ਆਈ ਹੈ ਫੇਰ ਸਾਡਾ ਬੰਦਾ ਨੱਠਾ, ਸਾਨੂੰ ਤਾਂ ਪਤਾ ਵੀ ਨਹੀਂ ਝਗੜਾ ਹੋਇਆ ਕਿ ਨਹੀਂ ਹੋਇਆ। ਹੱਥ ਜੋੜਦੇ ਰਹੇ ਨੇ, ਇਹਨੇ ਬਹੁਤ ਜ਼ਿਆਦੀ ਹੱਥਾਂ ਮਿਹਨਤੀਆਂ ਨੇ ਗੱਲ ਸੁਣੀ ਸਾਡੀ। ਹੱਥ ਇੱਦਾਂ ਜੋੜਦੇ, ਜਿੰਦੀ ਤੂੰ ਹਟ ਜਾ, ਨਾ ਝਗੜਾ ਕਰ, ਲੜਾਈ ਬੜੀ ਵੱਡੀ ਹੁੰਦੀ, ਝਗੜੇ ਨਾ ਕਰ।
ਅੱਛਾ, ਠੀਕ ਹੈ।
ਇਹਨੇ ਹੱਥਾਂ ਜੋੜਿਆ ਨੇ, ਮੇਰੇ ਬੰਦੇ ਨੇ ਨਹੀਂ ਮਿਹਨਤ ਵੱਲ ਵੇਖਿਆ, ਇਹਨੇ ਝਗੜੇ ਕੀਤੇ ਨਜਾਇਜ਼, ਫਿਰ ਸਾਡਾ ਬੰਦਾ ਵਿੱਚ ਰੱਖਿਆ।
ਹੁਣ ਐਂਡ ਤੇ ਕੀ ਮੰਗ ਕਰਦੇ ਹੋ?
ਅਸੀਂ ਮਿਹਰ ਮਜ਼ਦੂਰੀ ਕਰੀਦਾ।
ਅੱਛਾ ਭੈਣ ਜੀ, ਤੁਸੀਂ ਹੁਣੇ ਕਿਹਾ ਕਿ ਤੁਹਾਡੇ ਕੋਲੇ ਪ੍ਰੂਫ ਹੈਗੇ ਆ, ਵੀਡੀਓ ਹੈਗੇ ਆ, ਤੇ ਤੁਸੀਂ ਉਹ ਵੀਡੀਓ ਕਿੱਥੋਂ ਆਈ ਤੁਹਾਡੇ ਕੋਲ?
ਵੀਡੀਓ ਕੈਮਰੇ ਦੇ ਵਿੱਚ ਆਉਂਦਾ ਹੀ।
ਅੱਛਾ।
ਸਾਡੇ ਘਰ ਦੇ ਉੱਤੇ ਤੁਸੀਂ ਦੇ ਘਰ ਹੱਥ ਜੋੜੇ ਆ, ਪਰ ਇਹ ਨਹੀਂ ਮੰਨੇ ਆ ਕਿ ਮੰਗ ਆਪਣੇ ਘਰਾਂ ਨੂੰ ਲੈ ਜਾਓ। ਸਾਡੇ ਘਰ ਧਮਕੀਆਂ ਵੀ ਦਿੰਦੇ ਅਸੀਂ ਕੁੜੀਆਂ ਇਹਨਾਂ ਦੀਆਂ ਚੁੱਕਣੀਆਂ।
ਅੱਛਾ।
ਅਸੀਂ ਆਖਿਆ ਸਾਡੀਆਂ ਕੁੜੀਆਂ, ਸਾਡੀ ਕੋਈ ਗਲਤੀ ਨਹੀਂ, ਸਾਡੀ ਕਿਹੜੀ ਗੱਲੋਂ ਕੁੜੀਆਂ ਚੁੱਕਣੀਆਂ ਨਾ। ਸਾਡੇ ਘਰ ਦੇ ਉੱਤੇ ਆ, ਮੈਂ ਇਕੱਲੀ ਹਾਂ ਘਰ, ਨਾ ਮੇਰਾ ਬੰਦਾ ਹੀ ਘਰ ਹੀ। ਹੱਥ ਜੋੜਦੇ ਜੋ ਮੰਗ ਲੈ ਜਾਓ ਘਰਾਂ ਨੂੰ, ਪਰ ਨਹੀਂ ਇਹ ਗਏ ਘਰਾਂ ਨੂੰ।
ਉਹ ਵੀਡੀਓ ਤੁਸੀਂ ਕੈਮਰੇ ਤੋਂ ਕਢਾਈ ਆ?
ਹਾਂ, ਕੈਮਰੇ ਕਢਾਈ।
ਲਾਗੇ ਕਿਸੇ ਦਾ ਕਿ ਤੁਹਾਡਾ ਆਪਣਾ ਕੈਮਰਾ?
ਲਾਗੇ ਕਿਸੇ ਦਾ ਕੈਮਰਾ।
ਠੀਕ ਹੈ ਜੀ।
ਹਾਂਜੀ।
ਮਤਲਬ ਉੱਥੋਂ ਵੀਡੀਓ ਕਢਾਈ ਤੁਸੀਂ?
ਉੱਥੋਂ ਵੀਡੀਓ ਕਢਾਈ, ਮੰਗ ਆਈ ਇਹਨਾਂ ਦੀ ਜ਼ਰੂਰ ਹੈ।
ਠੀਕ, ਠੀਕ ਹੈ ਜੀ। ਸਬੂਤ ਹੈਗਾ ਮਤਲਬ ਤੁਹਾਡੇ ਕੋਲ?
ਇਹ ਸਬੂਤ ਹੈਗਾ
ਮੇਰੇ ਬੰਦੇ ਦੇ ਮਗਰ 12 ਜਣੇ ਦਾਤਰ ਲੈ ਕੇ ਚੜੇ, ਡਰੰਮ ਦੇ ਵੱਲ ਜਾ ਕੇ ਲੁਕਿਆ ਏ।
ਠੀਕ ਹੈ ਜੀ।
ਮੰਗ ਪੂਰੀ ਇਹ ਮਗਰ ਚੜੀ ਫਿਰੀ।
ਠੀਕ ਹੈ ਜੀ, ਧੰਨਵਾਦ।
ਹਾਂ,
ਚਲੋ ਐਂਡ ਤੇ ਭੈਣ ਜੀ ਕੀ ਮੰਗ ਕਰਦੇ ਪ੍ਰਸ਼ਾਸਨ ਤੋਂ ਕੀ?
ਮੰਗ ਤਾਂ ਸਾਡੇ ਬੰਦਿਆਂ ਨੇ ਜਿਹੜੇ ਨਾਂ ਕੱਢੇ ਜਾਣ ਤੇ ਸਾਨੂੰ ਹਿਸਾਬ ਜਿਹੜਾ ਹਿਸਾਬ ਸਾਡਾ ਬਰਾਬਰ ਹੋ ਜੇ, ਸਾਡੇ ਨਾਲ ਕੋਈ ਝਗੜਾ ਝੁਗੜਾ ਨਹੀਂ ਹੈਗਾ, ਨਾ ਹੀ ਝਗੜੇ ਕਰਨ ਜੋਗੇ ਹੀ ਆ।
ਅੱਛਾ ਜੀ। ਅੱਛਾ, ਠੀਕ ਹੈ।
ਤੇ ਇਹ ਨਜਾਇਜ਼ ਵਿੱਚ ਨਾਂ ਰੱਖਦੀ ਨਜਾਇਜ਼।
The Daily India News. The Daily India News.